ਲੈ ਬਈ, ਸਬਜ਼ੀ ਬਣ ਗਈ, ਦੁੱਧ ਹੋ ਗਿਆ ਗਰਮ ਤੇ ਬਸ ਆ ਦੋ ਚਾਰ ਭਾਂਡੇ ਰਹਿ ਗਏ ਤੇ ਰਵਿੰਦਰ ਨੂੰ ਹੁਣ ਕਹਿੰਨੀ ਆ ਕਿ ਨਾ ਫੁਲਕੇ ਲਾ ਲੈ ਤੇ ਨਾਲ ਜਿਹੜਾ ਦੁਪਹਿਰ ਦਾ ਕੰਮ ਹੈ ਨਾ, ਉਹ ਕਰ ਲੈ। ਰਵਿੰਦਰ।
ਹਾਂਜੀ।
ਰਵਿੰਦਰ।
ਹਾਂਜੀ ਦੀਦੀ।
ਰਵਿੰਦਰ, ਮੈਂ ਨਾ ਸਬਜ਼ੀ ਬਣਾਤੀ ਹੈ ਤੇ ਮੈਂ ਹੁਣ ਨਾ ਨੰਨਾ ਨੂੰ ਪੜ੍ਹਾਉਣ ਲੱਗੀ ਹਾਂ, ਉਹਦਾ ਨਾ ਕੱਲ ਟੈਸਟ ਹੈਗਾ ਤੇ ਤੂੰ ਫੁਲਕੇ ਲਾ ਲੈ ਤੇ ਜਿਹੜੇ ਦੋ ਚਾਰ ਭਾਂਡੇ ਰਹਿ ਗਏ ਉਹ ਮਾਂਜ ਲੈ, ਠੀਕ ਹੈ?
ਯਾਰ ਦੀਦੀ, ਤੁਸੀਂ ਦੇਖੋ ਨਾ, ਸੈਮ ਤਾਂ ਬਿਲਕੁਲ ਹੀ ਨਹੀਂ ਸੋ ਰਿਹਾ ਹੈਗਾ, ਮੈਂ ਇਹਨੂੰ ਸਵਾਉਣ ਤਾਂ ਲੱਗੀ ਹੋਈ ਆ।
ਫਿਰ ਇਹਨੂੰ ਸਵਾ ਕੇ ਕਰ ਲਈ ਭੈਣੇ ਕੰਮ।
ਓਹੋ ਦੀਦੀ, ਪਲੀਜ਼ ਤੁਸੀਂ ਹੁਣ ਫੁਲਕੇ ਬਣਾ ਲਓ ਪਲੀਜ਼। ਮੈਂ ਕਦੋਂ ਇਹ ਸੋਏਗਾ ਤੇ ਮੈਂ ਕਦੋਂ ਉੱਠਾਂਗੀ ਤੇ ਕਦੋਂ ਬਣਾਵਾਂਗੀ ਤੇ ਮੰਮੀ ਨੇ ਰੋਟੀ ਨੂੰ ਬਹੁਤ ਰੋਣਾ ਹੈ। ਤੁਸੀਂ
ਦੇਖ ਰਵਿੰਦਰ, ਮੈਂ ਆਪਣਾ ਸਾਰਾ ਕੰਮ ਕਰਤਾ, ਤੇਰਾ ਤੇ ਰੋਜ਼ ਦਾ ਬਹਾਨਾ ਹੋ ਗਿਆ ਬਈ ਸੈਮ ਨਹੀਂ ਰੋਂਦਾ, ਸੈਮ ਰੋਂਦਾ, ਸੈਮ ਰੋਂਦਾ। ਤੇ ਤੂੰ ਇਹਨੂੰ ਚੁੱਪ ਕਰਾ ਕੇ, ਸਵਾ ਕੇ ਤੇ ਫੁਲਕੇ ਲਾ ਲਈ, ਮੈਂ ਆਪਣੀ ਕੁੜੀ ਪੜ੍ਹਾਉਣੀ ਹੈ।
ਓਹੋ ਦੀਦੀ, ਰੋਜ਼ ਕਿੱਥੇ, ਮੈਂ ਸਾਰੇ ਕੰਮ ਕਰਦੀ ਆ, ਮੈਂ ਤੁਹਾਨੂੰ ਕਦੀ ਅੱਗੇ ਕਿਹਾ ਹੈ?
ਤੂੰ ਅੱਜ ਵੀ ਕਰ ਲੈ ਭੈਣੇ, ਮੇਰੀ ਕੁੜੀ ਦਾ ਕੱਲ ਟੈਸਟ ਹੈ, ਨਹੀਂ ਤੇ ਮੈਂ ਕਰ ਨਾ ਦਿੰਦੀ।
ਓਹੋ ਦੀਦੀ, ਤੁਸੀਂ ਦੇਖੋ ਸੈਮ ਕਿੰਨਾ ਛੋਟਾ, ਦੇਖੋ ਮੰਨਦਾ ਉਹ ਕਿਸੇ ਦਾ ਕਹਿਣਾ, ਕਿੰਨਾ ਉਹ ਕਰ ਰਿਹਾ। ਮੈਂ ਕਿਵੇਂ ਬਣਾਉਂਗੀ ਫੁਲਕੇ?
ਦੇਖ ਭੈਣੇ, ਮੈਂ ਤਾਂ ਸਾਰਾ ਕੰਮ ਕਰਤਾ, ਭਾਵੇਂ ਤੂੰ ਇਹਨੂੰ ਰੋਂਦਿਆਂ ਨੂੰ ਬਣਵਾ, ਭਾਵੇਂ ਇਹਨੂੰ ਸਵਾ ਕੇ ਬਣਾਈ, ਮੈਂ ਚੱਲੀ ਆ, ਠੀਕ ਹੈ?
ਓਹੋ ਦੀਦੀ, ਪਲੀਜ਼ ਯਾਰ, ਦੀਦੀ ਵੀ ਨਾ ਕੋਈ ਗੱਲ ਨਹੀਂ ਸੁਣਦੇ। ਹੁਣ ਮੈਂ ਇਹਦੇ ਨਾਲ ਭਾਂਡੇ ਮਾਂਜਾਂ, ਰੋਟੀ ਬਣਾਵਾਂ ਜਾਂ ਇਹਨੂੰ ਚੁੱਪ ਕਰਾਵਾਂ? ਮੈਂ ਕਿਵੇਂ ਕਰਾਂਗੀ ਇੰਨਾ ਸਾਰਾ ਕੰਮ? ਪਰ ਕੀ ਕਰਾਂ, ਮਨਾ ਕਰਨਾ ਤਾਂ ਪੈਣਾ ਹੀ ਹੈ। ਹੁਣ ਉਹ ਤਾਂ ਜਵਾਬ ਦੇ ਗਏ ਨੇ। ਚੱਲ ਮੈਂ ਹੁਣ ਲੱਗਦੀ ਆ ਰਸੋਈ 'ਚ। ਉਹ ਤਾਂ ਜਵਾਬ ਦੇ ਗਏ ਨੇ, ਦੇਖਦੀ ਆ ਹੁਣ ਕੀ ਕਰਾਂ। ਸੈਮ ਸੋ ਗਿਆ, ਹੁਣ ਫਟਾਫਟ ਭਾਂਡੇ ਧੋ ਕੇ ਤੇ ਰੋਟੀ ਪਕਾਨੀ ਆ। ਦੀਦੀ ਨੇ ਤਾਂ ਮਨਾ ਕਰਤਾ ਸੀਗਾ ਵੀ ਮੈਂ ਤਾਂ ਭਾਂਡੇ ਧੋਊਂਗੀ ਨਹੀਂ। ਹੁਣ ਮੈਂ ਦੇਖਦੀ ਆ, ਮੈਂ ਰੋਟੀ ਫਟਾਫਟ ਬਣਾਵਾਂ ਯਾਰ।
ਰਵਿੰਦਰ, ਹਜੇ ਰੋਟੀ ਬਣੀ ਨਹੀਂ ਹੈਗੀ?
ਹੁਣ ਤਾਂ ਸੈਮ ਨੂੰ ਹਜੇ ਸਵਾ ਕੇ ਹਟੀ ਆ, ਤੁਹਾਡੇ ਸਾਹਮਣੇ ਕਿੰਨਾ ਉਹ ਪਰੇਸ਼ਾਨ ਹੋ ਰਿਹਾ ਸੀ। ਤੁਸੀਂ ਤਾਂ ਮੈਨੂੰ ਕਹਿ ਕੇ ਚਲੇ ਗਏ ਕਿ ਥੋੜੇ ਭਾਂਡੇ ਪਏ ਆ, ਰੋਟੀ ਬਣਾ ਦੀ, ਔਰ ਉਹਨੂੰ ਸਵਾਓ ਦੇ ਨਾਲ ਕੰਮ ਕਰਨਾ ਬਹੁਤ ਮੁਸ਼ਕਲ ਹੈ। ਉਹਨੂੰ ਮੈਂ ਹੁਣ ਸਵਾ ਕੇ ਹਟੀ ਆ, ਤਾਂ ਫਿਰ ਮੈਂ ਕਿਚਨ 'ਚ ਵੜੀ ਆ, ਜਿਵੇਂ ਭਾਂਡੇ ਧੋ ਕੇ ਹਟੀ ਆ, ਰੋਟੀ ਬਣਾਉਣ ਲੱਗੀ ਆ ਹੁਣ।
ਤੇਰਾ ਤੇ ਨਿੱਤ ਦਾ ਬਹਾਨਾ ਰਵਿੰਦਰ, ਅਸੀਂ ਵੀ ਬੱਚਿਆਂ ਨਾਲ ਕੰਮ ਕੀਤਾ, ਤੂੰ ਪਹਿਲੀ ਵਾਰੀ ਤਾਂ ਨਹੀਂ ਹੈਗਾ ਨਾ ਕਿ ਜਿਹੜੇ ਬੱਚਿਆਂ ਨਾਲ ਕੰਮ ਕਰਦੀ ਆ, ਅਸੀਂ ਬੱਚੇ ਵੀ ਸਾਂਭੇ, ਨਾਲ ਕੰਮ ਵੀ ਕੀਤਾ।
ਦੀਦੀ, ਪਹਿਲਾਂ ਦਾ ਟਾਈਮ ਕੁਝ ਹੋਰ ਸੀ, ਅੱਜ ਕੱਲ ਦੇ ਬੱਚੇ ਨਹੀਂ ਸੰਭਲਦੇ। ਤੁਹਾਡੇ ਸਾਹਮਣੇ ਸੈਮ ਕਿੰਨੀ ਜਿੱਦ ਕਰਦਾ ਹੈ, ਉਹ ਬਿਲਕੁਲ ਵੀ ਮੇਰੇ ਤੋਂ ਬਿਨਾਂ ਨਹੀਂ ਰਹਿੰਦਾ ਹੈਗਾ ਤੇ ਉਹਨੂੰ ਸਵਾਏ ਬਿਨਾਂ ਮੈਂ ਕਿੱਦਾਂ ਕੰਮ ਕਰੂੰਗੀ? ਜੇ ਮੈਂ ਉਹਨੂੰ ਨਹੀਂ ਸਵਾਉਂਦੀ ਤਾਂ ਉਹ ਮੇਰੇ ਪਿੱਛੇ ਪਿੱਛੇ ਘੁੰਮਦਾ ਹੈ। ਤੁਹਾਨੂੰ ਇੰਨਾ ਕੁ ਤਾਂ ਮੇਰੇ ਨਾਲ ਕੋਆਪਰੇਟ ਕਰਨਾ ਹੀ ਪਏਗਾ।
ਨਹੀਂ ਰਵਿੰਦਰ, ਸਹੀ ਗੱਲ ਹੈ, ਮੈਨੂੰ ਨਾ ਏਦਾਂ ਕਰਨਾ ਨਹੀਂ ਚਾਹੀਦਾ। ਸੋ ਸਾਨੂੰ ਮਿਲ ਜੁਲ ਕੇ ਕੰਮ ਕਰਨਾ ਚਾਹੀਦਾ, ਦਰਾਣੀ ਜਠਾਣੀ ਨੂੰ ਵੀ ਮਿਲ ਕੇ ਰਹਿਣਾ ਚਾਹੀਦਾ।
ਤੇ ਜੇਕਰ ਤੁਹਾਡੇ ਘਰ ਵਿੱਚ ਵੀ ਕੋਈ ਛੋਟਾ ਬੱਚਾ ਹੈ, ਤਾਂ ਇੱਕ ਜਣਾ ਬੱਚੇ ਨੂੰ ਫੜ ਲਓ ਤੇ ਦੂਸਰਾ ਬੰਦਾ ਕੰਮ ਕਰੋ, ਜਿਹਦੇ ਨਾਲ ਇਹ ਕਿ ਤੁਹਾਡੇ ਵਿੱਚ ਪਿਆਰ ਵੀ ਬਣਿਆ ਰਹੇਗਾ ਤੇ ਕਿਸੇ ਨੂੰ ਇਹ ਵੀ ਨਹੀਂ ਲੱਗੇਗਾ ਕਿ ਮੈਂ ਸਾਰਾ ਕੰਮ ਕਰਦੀ ਹਾਂ ਤੇ ਦੂਸਰਾ ਬੰਦਾ ਕੋਈ ਕੰਮ ਨਹੀਂ ਕਰਦਾ। ਸੋ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਸਾਡੀ ਵੀਡੀਓ ਤੋਂ ਕੋਈ ਵੀ ਥੋੜੀ ਜਿਹੀ ਸਿੱਖਿਆ ਮਿਲੀ ਹੈ, ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਸਾਡੀ ਵੀਡੀਓ ਨੂੰ ਜਰੂਰ ਲਾਈਕ ਕਰੋ ਜੀ। ਤੁਹਾਡਾ ਸਾਰਿਆਂ ਦਾ ਧੰਨਵਾਦ।